ਆਤਿਸ਼ੀ ਜੀ ਨੇ ਹੁਣੇ ਪ੍ਰੈਸ ਕਾਨਫਰੰਸ ਕਰਕੇ ਉਹੀ ਪੁਰਾਣਾ ਰਾਗ ਅਲਾਪਿਆ ਹੈ ਜਿਹੜਾ ਉਹ ਬੜੇ ਸਾਲਾਂ ਤੋਂ ਅਲਾਪ ਰਹੇ ਨੇ। हमें फ़ोन आ गया जी, हमें मैसेज आ गया जी, हमारे रिश्तेदार को आ गया जी, इसको भी आ गया जी, इसको भी आ गया, अभी इसको भी आ गया, ਬੀਜੇਪੀ ਜੁਆਇਨ ਕਰ ਲਓ। ਆਤਿਸ਼ੀ ਜੀ, ਜਿਹੜਾ ਤੁਹਾਡਾ ਨਲਾਇਕ ਰਿਸ਼ਤੇਦਾਰ ਤੁਹਾਨੂੰ ਇਹ ਸੁਨੇਹਾ ਦੇ ਕੇ ਗਿਆ ਹੈ, ਉਹਦੇ ਲਈ ਔਰ ਤੁਹਾਡੇ ਲਈ ਦੋਵਾਂ ਲਈ ਮੈਂ ਤੁਹਾਨੂੰ ਬੀਜੇਪੀ ਦੇ ਪ੍ਰਵਕਤਾ ਹੋਣ ਦੇ ਨਾਤੇ, ਇੱਕ ਜ਼ਿੰਮੇਵਾਰ ਅਹੁਦੇਦਾਰ ਹੋਣ ਦੇ ਨਾਤੇ ਰਾਸ਼ਟਰੀ, ਮੈਂ ਤੁਹਾਨੂੰ ਦੱਸ ਦਵਾਂ, ਤੁਹਾਡੇ ਵਰਗੇ ਕਰਪਟ ਤੇ ਭ੍ਰਸ਼ਟ ਮੰਤਰੀ ਨੂੰ, ਨੇਤਾ ਨੂੰ ਬੀਜੇਪੀ ਲੈਣ ਦੀ ਤੇ ਗੱਲ ਛੱਡੋ, ਸਾਡੇ ਦਫ਼ਤਰ ਦੇ ਅੱਗੋਂ ਵੀ ਨਾ ਨਿਕਲਣ ਦਈਏ ਅਸੀਂ। ਸੌਰਵ ਭਾਰਦਵਾਜ ਜੀ ਨੂੰ ਇਹ ਸੁਨੇਹਾ ਮੇਰੇ ਵੱਲੋਂ ਦੇ ਦਿਓ ਜੇ, ਕਿਉਂਕਿ ਅੱਧੇ ਘੰਟੇ ਬਾਅਦ ਉਹ ਵੀ ਪ੍ਰੈਸ ਕਾਨਫਰੰਸ ਕਰਕੇ ਇਹੋ ਜਿਹੀ ਨੌਟੰਕੀ ਕਰਨਗੇ। ਤੁਹਾਨੂੰ arvind kejriwal ਫਸਾ ਕੇ ਗਿਆ ਏ। ਕੋਰਟ ਅੰਦਰ ਜਦੋਂ arvind kejriwal ਜੀ ਨੇ ਤੁਹਾਡਾ ਨਾਮ ਲਿਆ, ਤੁਸੀਂ ਵੀ ਉੱਥੇ ਮੌਜੂਦ ਸੀ, ਸੌਰਵ ਭਾਰਦਵਾਜ ਜੀ ਵੀ ਉੱਥੇ ਮੌਜੂਦ ਸੀ, ਕੋਈ ਨਹੀਂ ਬੋਲਿਆ। ਇਹ ਗੱਲ ਉਹਨਾਂ ਨੇ ਕਹੀ ਆ ਕਿ ਵਿਜੇ ਨਾਇਰ ਤੁਹਾਨੂੰ ਰਿਪੋਰਟ ਕਰਦਾ ਸੀ, ਗੋਆ 'ਚ ਕੀ ਪੈਸੇ ਦਾ ਲੈਣ ਦੇਣ ਹੋਇਆ ਇਹ ਤੁਹਾਨੂੰ ਦੋਵਾਂ ਨੂੰ ਪਤਾ ਹੈ, ਕਿਉਂਕਿ ਉਹ ਨਹੀਂ ਚਾਹੁੰਦਾ ਕਿ ਤੁਸੀਂ ਮੁੱਖ ਮੰਤਰੀ ਬਣੋ। arvind kejriwal ਜੀ ਦੀ ਪੂਰੀ ਕੋਸ਼ਿਸ਼ ਆ ਤੁਹਾਡੇ ਵਰਗੇ ਜਿੰਨੇ ਮੁੱਖ ਮੰਤਰੀ ਬਣਦੇ ਦਾਅਵੇਦਾਰ ਆ, ਉਹ ਸਾਰੇ ਜੇਲ੍ਹ 'ਚ ਪਹੁੰਚ ਜਾਣ ਤਾਂ ਕਿ ਉਹ ਆਪਣੀ ਧਰਮ ਪਤਨੀ ਸੁਨੀਤਾ ਜੀ ਨੂੰ ਮੁੱਖ ਮੰਤਰੀ ਬਣਾ ਸਕਣ। ਪਰ arvind kejriwal ਜੀ ਨੂੰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ। arvind kejriwal ਜੀ, ਜਿਵੇਂ ਸਾਡੇ ਪਿੰਡਾਂ 'ਚ ਕਹਾਵਤ ਸੀ ਨਾ, ਬਾਪੂ ਸਾਰਾ ਪਿੰਡ ਚਲੇ ਜਾਵੇ ਤੂੰ ਨਹੀਂ ਸਰਪੰਚ ਬਣਦਾ। arvind kejriwal ਜੀ, ਸਾਰੇ ਐਮਐਲਏ ਆਪਣੇ ਨਾਲ ਜੇਲ੍ਹ 'ਚ ਲੈ ਜਿਓ ਜੇ, ਪਰ ਸੁਨੀਤਾ ਭਾਬੀ ਜੀ ਨਹੀਂ ਮੁੱਖ ਮੰਤਰੀ ਬਣਦੀ, ਇਹ ਗੱਲ ਮੇਰੀ ਲਿਖ ਕੇ ਰੱਖ ਲਿਓ ਜੀ।